ਖਾਲਿਸਤਾਨੀ ਜਿਹੜੇ ਹੈਗੇ ਆ, ਇਹਨਾਂ ਦੀ ਪਿਛਲੇ ਕੁਝ ਦਿਨ ਪਹਿਲੋਂ ਜਿਹੜੇ ਸਵਰਗਵਾਸ ਹੋ ਚੁੱਕੇ ਸੀਗੇ ਤੇ ਕਰੀਬ 3 ਮਹੀਨੇ ਪਹਿਲੋਂ ਇਹਨਾਂ ਦੇ ਮੁਕੱਦਮਾ ਦਰਜ ਕਰਾਇਆ ਸੀ 307 ਦਾ, ਜਿਸ ਵਿੱਚ ਮੁੱਖ ਦੋਸ਼ੀ ਜਿਹੜਾ ਸੰਦੀਪ ਸੀਗਾ, ਸੰਦੀਪ ਸਿੰਘ, ਉਹ ਪਹਿਲੋਂ ਵੀ ਭਗੌੜਾ ਸੀ ਤੇ ਹੁਣ ਵੀ ਭਗੌੜਾ ਹੈਗਾ। ਇਹਨਾਂ ਨੇ, ਇਹਦੇ ਪਰਿਵਾਰ ਨੇ ਜਾਂ ਹੋਰ ਸਿੱਖ ਜਥੇਬੰਦੀਆਂ ਨੇ ਇਸ ਰੋਸ ਵਜੋਂ ਇਹ ਧਰਨਾ ਮਾਰਿਆ ਸੀ ਕਿ ਜਿਹੜਾ ਸੰਦੀਪ ਸਿੰਘ ਮੁੱਖ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਵੇ, ਲੇਕਿਨ ਉਹ ਪੁਲਿਸ ਦੀ ਪਹੁੰਚ ਤੋਂ ਅਜੇ ਤੱਕ ਵੀ ਬਾਹਰ ਹੈਗਾ। ਅਸੀਂ ਉਹਦੀਆਂ ਕੋਸ਼ਿਸ਼ ਕੀਤੀਆਂ, ਪਰ ਅਜੇ ਤੱਕ ਉਹ ਅਜੇ ਹੱਥ ਨਹੀਂ ਲੱਗਾ ਹੈਗਾ। ਉਹਦੇ ਵਾਸਤੇ ਅਸੀਂ ਪੂਰਾ ਐਫਰਟਸ ਲਾ ਰਹੇ ਹੈਗੇ ਆ ਔਰ ਪਰਿਵਾਰ ਦੀ ਡਿਮਾਂਡ ਸੀ ਕਿ ਉਸ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਜਿਸ ਸਬੰਧ ਵਿੱਚ ਕੁਝ ਇਹਨਾਂ ਨੇ ਮੰਗਾਂ ਰੱਖੀਆਂ ਸੀ ਕਿ ਕੁਝ ਪਰਿਵਾਰ ਦੇ ਜੀ ਜਿਹੜੇ ਸਾਡੇ ਨਾਲ ਹੋਣ, ਜਿਹੜੀ ਇਨਵੈਸਟੀਗੇਸ਼ਨ ਉਹ ਠੀਕ ਤਰੀਕੇ ਨਾਲ ਹੋਵੇ। ਅਸੀਂ ਉਸ ਇਨਵੈਸਟੀਗੇਸ਼ਨ ਨੂੰ ਸਹੀ ਢੰਗ ਨਾਲ ਕਰ ਰਹੇ ਹੈਗੇ ਆ। ਔਰ ਇਹਨਾਂ ਦੀ ਦੂਜੀ ਡਿਮਾਂਡ ਸੀ ਵੀ ਇੱਕ ਐਸਆਈਟੀ ਬਣਾਈ ਜਾਵੇ। ਉਹ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਜਤਿੰਦਰ ਸਿੰਘ ਔਲਖ ਨੇ ਹੁਕਮ ਦੇ ਦਿੱਤਾ ਕਿ ਇਸ ਦੀ ਕਮੇਟੀ ਇੱਕ ਐਸਪੀ ਰੈਂਕ ਦੇ ਅਧਿਕਾਰੀ, ਇੱਕ ਡੀਐਸਪੀ ਰੈਂਕ ਦਾ ਅਧਿਕਾਰੀ ਔਰ ਇੱਕ ਐਸਐਚਓ ਰੈਂਕ ਦਾ ਅਧਿਕਾਰੀ ਹੋਊਗੇ, ਜਿਨ੍ਹਾਂ ਦੀ ਸਿੱਟ ਦੇ ਅੰਡਰ ਇਹ ਜਿਹੜੀ ਇਨਵੈਸਟੀਗੇਸ਼ਨ ਹੋਵੇਗੀ। ਫਿਰ ਇਹਨਾਂ ਦੀ ਦੂਜੀ ਤੀਜੀ ਡਿਮਾਂਡ ਸੀਗੀ ਕਿ ਇਸ ਦੇ ਵਿੱਚ ਜਿਹੜਾ ਆਪਣਾ ਬੋਰਡ ਕੋਲੋਂ ਜਿਹੜਾ ਇਹਦਾ ਡਾਕਟਰੀ ਮੁਆਇਨਾ, ਜਿਹੜਾ ਇਹਦਾ ਪੋਸਟਮਾਰਟਮ ਵਗੈਰਾ ਕਰਾਇਆ ਜਾਵੇ। ਉਹ ਵੀ ਅਸੀਂ ਦਿਨੇ ਬੋਰਡ ਨੂੰ ਰਿਕੁਐਸਟ ਲਿਖ ਕੇ ਦੇ ਦਾਂਗੇ ਡਾਕਟਰ ਨੂੰ ਕਿ ਇਹਦਾ ਬੋਰਡ ਤੋਂ ਜਿਹੜਾ ਆਪਣਾ ਇਹਦਾ ਪੋਸਟਮਾਰਟਮ ਕਰਾਇਆ ਜਾਵੇ। ਔਰ ਇਸ ਤੋਂ ਇਲਾਵਾ ਇਹਨਾਂ ਦਾ ਸੀ ਵੀ ਇਸ ਦੋਸ਼ੀ ਨੂੰ ਭਗੌੜਾ ਕਰਾਰ ਦਿੱਤਾ ਜਾਵੇ ਔਰ ਸਾਡੇ ਵੱਲੋਂ ਤਾਂ ਇਹ ਭਗੌੜਾ ਕਰਾਰ ਅਸੀਂ ਦਿੰਦੇ ਇਹਨੂੰ ਤੇ ਲੇਕਿਨ ਜਿਹੜਾ ਕੋਰਟ ਦਾ ਪ੍ਰੋਸੀਜਰ ਹੁੰਦਾ, ਉਹਨੂੰ ਅਲੱਗ ਅਸੀਂ ਫੋਲੋ ਕਰਦੇ ਰਵਾਂਗੇ, ਲੇਕਿਨ ਪੁਲਿਸ ਵੱਲੋਂ ਅਸੀਂ ਇਸ ਨੂੰ ਭਗੌੜਾ ਕਰਾਰ ਦਿੰਦੇ ਆ ਔਰ ਅਸੀਂ ਇਹਨਾਂ ਨਾਲ ਵਾਅਦਾ ਕਰਦੇ ਹਾਂ ਕਿ ਇਹਨੂੰ ਅਸੀਂ ਬਹੁਤ ਜਲਦੀ ਆਪਣਾ ਗ੍ਰਿਫਤਾਰ ਕਰਾਂਗੇ।
ਕਾਰਨ ਕੀ ਆ ਸਰ, 3 ਮਹੀਨੇ ਤੋਂ ਉੱਪਰ ਦਾ?
ਵੇਖੋ ਜੀ, ਜਦੋਂ ਪੁਲਿਸ ਕੋਈ ਵੀ ਮਤਲਬ ਬੰਦਾ ਹੁੰਦਾ ਭੱਜਦਾ, ਮੁਕੱਦਮਾ ਦਰਜ ਹੁੰਦਾ, ਉਹ ਪੁਲਿਸ ਦੇ ਤੋਂ ਡਰਦਾ ਅੱਗੇ ਪਿੱਛੇ ਹੁੰਦਾ ਹੀ ਹੈ, ਪਰ ਲੇਕਿਨ ਨਹੀਂ, ਅਕਸਰ ਹੀ ਪੁਲਿਸ ਨੂੰ ਤੋਂ ਹੱਥ ਆਣਾ ਹੀ ਹੈ ਔਰ ਅਸੀਂ ਪੂਰੇ ਇਹਨੂੰ ਸਿੰਸੀਅਰਲੀ ਐਫਰਟਸ ਕਰ ਰਹੇ ਹਾਂ, ਇਹਨੂੰ ਫੜਨਾ ਹੈਗਾ।
ਹਾਂਜੀ, ਜਿਹੜਾ ਕੱਲ ਵੀਰ ਜੀ ਦਾ ਸੰਸਕਾਰ ਹੈ, ਕੱਲ ਸ਼ਾਮ 3 ਵਜੇ ਦੇ ਕਰੀਬ ਆਪਾਂ ਕਰਾਂਗੇ। ਜੋ ਪ੍ਰਸ਼ਾਸਨ ਤੋਂ ਆਪਾਂ ਮੰਗ ਰੱਖੀ ਸੀ, ਉਹ ਆਪਾਂ ਨੂੰ ਉਮੀਦ ਦਵਾ ਰਹੇ ਆ ਕਿ ਆਪਾਂ ਤੁਹਾਡੀਆਂ ਮੰਗਾਂ ਤੇ ਖਰੇ ਉਤਰਾਂਗੇ। ਅਦਰਵਾਈਜ਼ ਇਹ ਨਹੀਂ ਖਰੇ ਉਤਰਦੇ ਤੇ ਮੇਰੇ ਵੀਰ ਸੁਖਜੀਤ ਸਿੰਘ ਖੋਸਾ ਜੀ ਨੇ ਇਹਨਾਂ ਨੂੰ 15 ਦਿਨ ਦਾ ਟਾਈਮ ਦਿੱਤਾ ਆ। ਉਸ ਤੋਂ ਬਾਅਦ ਜੋ ਵੀ ਫੈਸਲਾ ਹੋਏਗਾ, ਉਹ ਆਪਾਂ ਕਰਾਂਗੇ, ਜੋ ਵੀ ਰਣਨੀਤੀ ਦੇ ਨਾਲ ਅੱਗੇ ਜਾਵਾਂਗੇ। ਬਾਕੀ ਮੈਨੂੰ ਆਪਣੇ ਵੀਰ ਬਲਕਾਰ ਸਿੰਘ ਬਰਾੜ ਤੇ ਵਿਸ਼ਵਾਸ ਆ, ਸਾਰੇ ਪ੍ਰਸ਼ਾਸਨ ਤੇ ਵਿਸ਼ਵਾਸ ਹੈ ਕਿ ਇਹ ਸਾਨੂੰ ਖਾਲੀ ਨਹੀਂ ਮੋੜਨਗੇ। ਅਦਰਵਾਈਜ਼ ਖਾਲੀ ਮੋੜਨਗੇ ਤਾਂ ਗਾਂਹ ਵਾਸਤੇ ਪ੍ਰਸ਼ਾਸਨ ਤੇ ਕੋਈ ਉਮੀਦ ਯਕੀਨ ਕਰਨ ਦੇ ਲਾਇਕ ਨਹੀਂ ਰਹੇਗਾ ਤੇ ਨਾ ਕੋਈ ਕਰੇਗਾ। ਜੋ ਵੀ ਫੈਸਲੇ ਨੇ ਫਿਰ ਆਪਣੇ ਖੁਦ ਲਿਖੇ ਜਾਣਗੇ।